ਬਾਰਾਂ ਮਿੰਨੀ। ਲਓ ਜੀ, ਬਾਰਾਂ ਮਿੰਨੀ ਦੀ ਅੱਜ ਆਪਾਂ ਇਹ ਚਾਰਜਿੰਗ ਨਹੀਂ ਭਰਦਾ, ਨਾਲੇ ਆਪਾਂ ਇਹਨੂੰ ਖੋਲਦੇ ਆਂ, ਫਿਰ ਫਾਲਟ ਆਪਾਂ ਨੂੰ ਚੈੱਕ ਕਰਨਾ ਪੈਣਾ ਆ ਵੀ ਕੀ ਦਿੱਕਤ ਇਹਦੇ ਵਿੱਚ ਹੈਗੀ। ਅਗਰ ਤੁਹਾਡੇ ਵੀ ਆਈਫੋਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਆ, ਚਾਰਜਿੰਗ ਨਹੀਂ ਭਰਦਾ, ਬੈਟਰੀ ਬੈਕਅਪ ਨਹੀਂ ਦੇ ਰਿਹਾ,
ਤੇ ਇੱਕੋ ਹੀ ਸ਼ਾਪ ਆ ਫਿਰ ਸੰਦੀਪ ਜਲੰਧਰ, ਲੈ ਆਓ ਉੱਥੇ ਫਿਰ।
ਲਓ ਜੀ, ਇਹਦਾ ਹੁਣ ਜਿਹੜਾ ਫਾਲਟ ਆ ਨਾ, ਇੰਨਾ ਕੁ ਐਕਸਪੀਰੀਅੰਸ ਕੰਮ ਦਾ ਸਾਨੂੰ ਵੀ ਹੈਗਾ ਆ। ਪਹਿਲੀ ਗੱਲ ਤੇ ਸੈੱਟ ਪਹਿਲਾਂ ਖੁੱਲਾ ਹੋਇਆ ਵਾ, ਇਹਦੀ ਬੈਟਰੀ ਜਿਹੜੀ ਆ ਉਹ ਪਈ ਹੋਈ ਆ, ਠੀਕ ਆ ਜੀ, ਬੈਟਰੀ ਪਈ ਹੋਈ ਆ ਤੇ ਸੌ ਪਰਸੈਂਟ ਮੈਨੂੰ ਬੈਟਰੀ ਦਾ ਫਾਲਟ ਲੱਗਦਾ ਪਿਆ ਆ, ਕਿਉਂਕਿ ਜਿਹੜਾ ਕਾਰੀਗਰ ਹੁੰਦਾ ਨਾ, ਉਹ ਸੰਕੇਤ ਜਿਹੜੇ ਹੁੰਦੇ ਇਸ਼ਾਰੇ, ਉਹ ਸਮਝ ਲੈਂਦਾ ਆ। ਬੈਟਰੀ ਤੇ ਡੇਟ ਦੇਖੋ ਮੇਰੇ ਭਰਾ, ਤੇਰਾਂ ਅੱਠ ਦੋ ਹਜ਼ਾਰ ਚੌਵੀ, ਮਤਲਬ ਸਿਰਫ ਤਿੰਨ ਕੁ ਮਹੀਨੇ ਪਹਿਲਾਂ ਬੈਟਰੀ ਪਾਈ ਹੈ ਕਿਸੇ ਬੰਦੇ ਤੋਂ ਇਹਨਾਂ ਨੇ ਤੇ ਬੈਟਰੀ ਉਹ ਖਰਾਬ ਹੋ ਚੁੱਕੀ ਆ, ਠੀਕ ਆ ਜੀ, ਮੇਰੇ ਹਿਸਾਬ ਨਾਲ ਹਜੇ ਤੱਕ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਬੈਟਰੀ ਪਾ ਕੇ ਦੇਖਾਂਗੇ ਆਪਾਂ।
ਤੇ ਬੈਟਰੀ ਸਾਰੇ ਮੇਰੇ ਭਰਾਵਾਂ ਨੂੰ ਪਤਾ, ਆਪਾਂ ਜਿਹੜੀ ਪਰਸਨਲ ਯੂਜ਼ ਕਰੀਏ ਉਹੀ ਪਾਈ ਦੀ ਆ।
ਤੇ
ਤੇ ਇਹ ਬੈਟਰੀ ਮੈਂ ਮੈਕਸੀਲਿਓਨ ਦੀ ਹਮੇਸ਼ਾ ਪਾਉਣਾ ਹੁੰਦਾ ਟੌਪ ਟੌਪ ਮਾਡਲਾਂ ਦੇ ਵਿੱਚ। ਤੇ ਆਪਾਂ ਦੇਖਦੇ ਇਹਨੂੰ ਔਨ ਕਰਕੇ ਵੀ ਆਪਣਾ ਬਣਿਆ ਓਕੇ ਰਿਪੋਰਟ ਹੋਇਆ ਕਿ ਨਹੀਂ ਫੋਨ। ਆ ਲਓ ਜੀ, ਛਿਆਨਵੇਂ ਸੀਗਾ, ਛਿਆਨਵੇਂ ਤੋਂ ਸੌ ਹੋ ਗਿਆ, ਮਤਲਬ ਬੈਟਰੀ ਜਿਹੜਾ ਆ ਪੂਰੀ ਭਰਨ ਲੱਗ ਗਿਆ ਫੋਨ। ਫਾਲਟ ਆਪਾਂ ਸਿੱਧਾ ਹੀ ਫੜ ਲਿਆ, ਫਾਲਤੂ ਐਵੇਂ ਖੱਜਲ ਖੁਆਰ ਹੋਣ ਦੀ ਲੋੜ ਹੀ ਨਹੀਂ। ਇਹਨੂੰ ਸੈੱਟ ਨੂੰ ਆਪਾਂ ਪੈਕ ਕਰਾਂਗੇ, ਪੈਕ ਕਰਨ ਤੋਂ ਬਾਅਦ ਦਵਾਂਗੇ ਕਸਟਮਰ ਦੇ ਹੈਂਡ ਓਵਰ ਕਰਾਂਗੇ। ਤੇ ਨਾਲੇ ਆਪਾਂ ਅੱਜ ਕਸਟਮਰ ਤੋਂ ਰਿਵਿਊ ਵੀ ਲੈਣੇ ਆ, ਪੁੱਛਣਾ ਆ ਦੱਸੋ ਭਾਜੀ ਕਿੱਦਾਂ ਲੱਗਾ ਤੁਹਾਨੂੰ। ਤੇ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਭਰਾ, ਦਵਾ ਦਵ।
ਬਾਰਾਂ ਮਿੰਨੀ ਦਿੱਕਤ ਆਈ ਸੀ ਕਿ ਸਰਾਂ ਨੂੰ ਕਿ ਚਾਰਜਿੰਗ ਭਰਦਾ ਨਹੀਂ ਸੀਗਾ, ਇੱਕ ਪਰਸੈਂਟ ਤੇ ਖੜਾ ਸੀਗਾ। ਜੇ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਨਾ, ਕਸਟਮਰ ਨੂੰ ਨਾ ਉਹਨੂੰ ਆਪ ਨੂੰ ਸਮਝ ਆਉਣੀ ਸੀ। ऐसा आपको उलझाना था सर, ऐसा उसने उलझाना था ना आपको, क्योंकि उसको ना दिक्कत नहीं समझ में आनी थी। मेरे को इसकी दिक्कत समझ आ गई कि काम जो भी होता है स्टेप बाय स्टेप होता है ना।
हाँ जी।
पहला ऑप्शन मैंने बोला कि बैटरी चेंज करके देखेंगे, बैटरी चेंज किया, अपना मसला हल हो गया। अगर उससे नहीं होता फिर अपने मदरबोर्ड चेक करते, लेकिन उसने पता क्या करना था, पहले मदरबोर्ड चेक करना था, मतलब सेट की मतलब ऐसी की तैसी कर देनी थी, मदरबोर्ड चेक चेक करके एक्सपेरिमेंट कर करके, और बाद में फॉल्ट निकलना था बैटरी का, तब तक कुछ होना नहीं था।
हाँ जी।
ये आपको मैंने सेट आपका बिल्कुल ओके रिपोर्ट है।
ठीक है, अभी मैं चार महीने पहले लगाया था, फिर हाँ हाँ, दोबारा ख़राब हो गया।
हाँ, इसके ऊपर डेट थी चार महीने पहले की। हाँ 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 हाँ
अभी इसको मैं यूज़ करके इस आपका रिव्यू कर दूँ।
Thank you, thank you, ਬਹੁਤ ਬਹੁਤ ਧੰਨਵਾਦ ਆਪਕਾ, thank you, thank you.
ओके ठीक है।
ਆ ਚਾਰਜਰ ਵੀ ਲਿਆ ਸਰ ਉਹਨਾਂ ਨੇ ਨਾਲ ਵੀਹ ਵੋਲਟ ਦਾ, ਇਹਦੇ ਵੀ ਰਿਵਿਊ ਬਹੁਤ ਅੱਛੇ ਆ। ਤੇ ਮੈਂ ਫਿਰ ਮੇਰੇ ਭਰਾਵਾਂ ਨੂੰ ਦੱਸ ਦਵਾਂ ਕਿ ਜੇ ਤੁਸੀਂ ਵਧੀਆ ਰਿਪੇਅਰ ਕਰਾਉਣੀ ਆ, ਤਸੱਲੀ ਵਾਲੀ ਘੈਂਟ ਰਿਪੇਅਰ, ਤੇ ਤੁਹਾਨੂੰ ਇੱਕੋ ਹੀ ਸ਼ਾਪ ਆ ਜਿਹੜੀ ਜਲੰਧਰ ਦੇ ਵਿੱਚ ਸੰਦੀਪ ਮੋਬਾਈਲ, ਤੁਹਾਨੂੰ ਉੱਥੇ ਆਉਣਾ ਪੈਣਾ ਆ ਤੇ ਉਹਦੇ ਵਾਸਤੇ ਤੁਹਾਨੂੰ ਚੱਲਣਾ ਪੈਣਾ ਆ ਘਰੋਂ, ਤੇ ਕੰਮ ਤੁਹਾਡਾ ਪੂਰਾ ਤਸੱਲੀ ਵਾਲਾ ਮੈਂ ਕਰਕੇ ਦਊਂਗਾ। ਜਿੱਥੇ ਨਹੀਂ ਮੈਨੂੰ ਸਮਝ ਆਊਗਾ ਵਾਪਸ ਫੜਾ ਦਊਂਗਾ। ਇਹ ਨਹੀਂ ਕਿ ਮੈਂ ਬਹੁਤ ਸ਼ੇਖੀ ਮਾਰਨ ਦੇ ਚੱਕਰ 'ਚ ਤੁਹਾਡਾ ਮੈਂ ਫੋਨ ਦੀ ਮਤਲਬ ਜਖਣਾ ਪੱਟ ਕੇ ਹੱਥ ਫੜਾਦਾ, ਇਦਾਂ ਦਾ ਕੰਮ ਮੈਂ ਕਰਦਾ ਨਹੀਂ। ਜਿੰਨਾ ਮੈਨੂੰ ਸਮਝ ਆਉਂਦਾ ਮੈਂ ਓਨਾ ਕੰਮ ਕਰਦਾ ਆ, ਜਿੰਨਾ ਮੈਨੂੰ ਨਹੀਂ ਸਮਝ ਆਉਂਦਾ ਮੈਂ ਉਹਨਾਂ ਨੂੰ ਪੈਕ ਕਰ ਦਿੰਦਾ ਹੁੰਦਾ ਆ। ਇਸ ਕਰਕੇ ਇਹ ਬਹੁਤ ਵਧੀਆ ਸੈੱਟ ਰਿਪੇਅਰ ਹੋਇਆ, ਮੈਨੂੰ ਆਪ ਨੂੰ ਵੀ ਤਸੱਲੀ ਆਈ ਆ, ਮੈਨੂੰ ਆਪ ਨੂੰ ਵੀ ਕਰਕੇ ਮਜ਼ਾ ਆਇਆ, ਕਿਉਂਕਿ ਕਾਰੀਗਰ ਨੂੰ ਪਤਾ ਹੁੰਦਾ ਕਿੱਦਾਂ। ਮੈਂ ਚਾਹੁੰਦਾ ਤੇ ਮੈਂ ਉਹੀ ਬੈਟਰੀ ਵੀ ਸਹੀ ਕਰ ਸਕਦਾ ਸੀਗਾ, ਲੇਕਿਨ ਮਜ਼ਾ ਨਹੀਂ ਆਉਣਾ ਸੀ ਕੰਮ ਦਾ, ਤਸੱਲੀ ਨਹੀਂ ਆਉਣੀ ਸੀ। ਜਿੱਦਾਂ ਇਹਨਾਂ ਨੇ ਕਿਤੋਂ ਪਵਾਈ, ਉਹ 'ਚ ਦਿੱਕਤ ਆਈ, ਫਿਰ ਉਹ 'ਚ ਦਿੱਕਤ ਆਉਂਦੀ ਰਹਿਣੀ ਸੀ, ਮਤਲਬ ਉਲਝਣ ਦੇ ਚੱਕਰ 'ਚ। ਹੁਣ ਆਪਾਂ ਬੈਟਰੀ ਪਾਤੀ ਟੌਪ ਬ੍ਰਾਂਡ ਦੀ, ਮੈਂ ਕਹਿੰਦਾ ਦੋ ਸਾਲ ਇਹਨਾਂ ਨੂੰ ਬੈਟਰੀ ਵੱਲ ਦੇਖਣ ਦੀ ਜ਼ਰੂਰਤ ਨਹੀਂ ਗੀ। ਤੇ ਗਰੰਟੀ ਮੇਰੀ ਆ ਪੂਰੀ, ਖਰਾਬ ਹੁੰਦੀ ਮੈਂ ਚੇਂਜ ਕਰਕੇ ਦਊਂਗਾ, ਰਿਸਪੌਂਸਿਬਿਲਟੀ ਲੈਣਾ ਆ। Love you.